ਸਵਾਗਤ ਹੈ ਤਾਂ ਸਾਡੇ YouTube, Facebook, Instagram channel ਉੱਤੇ। ਮੈਂ ਤੁਹਾਡਾ ਆਪਣਾ ਹੈਪੀ ਪੇਂਟਰ BARETA। ਇਹ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦਈਏ ਵੀ ਇਹ ਜਿਹੜਾ ਕੰਮ ਕਰ ਰਹੇ ਹਾਂ, ਇਹ ਇਸ ਗੱਡੀ ਦੇ ਉੱਤੇ ਸਟਾਰ ਬਣਾਉਣਾ। ਇਹ ਸਟੈਂਸਲ ਬਣਾਇਆ ਹੋਇਆ ਕਾਗਜ਼ ਦੇ ਉੱਪਰ ਸੂਏ ਨਾਲ ਪਿੰਨਾਂ ਕੱਢ ਕੇ ਨਾ ਮਾਰ ਮਾਰ ਕੇ, ਅਤੇ ਇਹ ਤੋਂ ਬਾਅਦ ਇਹਦੇ ਉੱਤੇ ਆ ਲਾਜਵਰ ਦਾ ਪੋਚਾ ਮਾਰ ਦਿੰਦੇ ਹਾਂ ਕੱਪੜੇ ਦੇ ਵਿੱਚ ਲਾਜਵਰ ਪਾ ਕੇ, ਅਤੇ ਜਿਹੜੀ ਨਕਸ਼ਾ ਬਣਾਉਣਾ ਹੁੰਦਾ ਆਪਾਂ ਨੂੰ, ਉਹ ਇਸ ਕਾਗਜ਼ ਰਾਹੀਂ ਥੱਲੇ ਗੱਡੀ ਦੇ ਉੱਤੇ ਨਕਸ਼ਾ ਬਣ ਗਿਆ। ਇਹ ਤੋਂ ਬਾਅਦ ਟੇਪਾਂ ਵਗੈਰਾ ਲਾ ਕੇ ਇਹਨੂੰ ਤਿਆਰ ਕਰ ਲਿਆ। ਬਾਅਦ ਘੱਟ ਹੁੰਦੀ ਹੈ ਜੋ ਮੱਲੋ ਮੱਲੀ ਹੋ ਜਾਂਦੀ ਹੈ, ਉਹ ਸਾਰੀ ਸੈਟਿੰਗ ਟੇਪਾਂ ਦੇ ਵਿੱਚ ਹੀ ਕੀਤੀ ਜਾਂਦੀ ਹੈ ਅਤੇ ਸਮਾਂ ਜ਼ਰੂਰ ਲੱਗਦਾ, ਲਗਭਗ ਇੱਕ ਦਿਨ ਖਾ ਗਿਆ ਇਹ ਦੋਨੇ ਪਾਸੇ ਡਿਜ਼ਾਇਨ ਇੱਕ ਬੱਸ ਦਾ। ਅਤੇ ਇਸ ਤੋਂ ਬਾਅਦ ਆਪਾਂ ਟੇਪਾਂ ਵਗੈਰਾ ਕਰਕੇ, ਰੰਗ ਭਰ ਕੇ, ਸੈਟਿੰਗ ਕਰਕੇ ਜਿਹੜਾ ਜਿੱਥੇ ਕਲਰ ਆਉਣਾ ਸੀ, ਤੁਹਾਡੇ ਸਾਹਮਣੇ ਐਨ ਫਿਨਿਸ਼ ਤਿਆਰ ਹੈ ਕੰਮ। ਗੱਡੀ ਹੋਰ ਪਾਸਿਓਂ ਤਿਆਰ ਹੋਈ ਹੋਈ ਹੈ, ਪਰ ਇਹ 'ਤੇ ਇਕੱਲਾ ਸਟਾਰ ਨਹੀਂ ਛਾਪਿਆ ਹੋਇਆ ਸੀ। ਅਤੇ ਇਸ ਤੋਂ ਬਾਅਦ ਆਪਣੇ ਲਈ ਪਹੁੰਚੀ ਵੀ ਸਟਾਰ ਛਾਪਣਾ। ਇਹ ਗੱਡੀ ਸਪੈਸ਼ਲ ਮਾਨਸਾ ਤੋਂ ਆਈ ਹੈ ਸਿਰਫ ਸਟਾਰ ਬਣਾਉਣ ਲਈ, ਅਤੇ ਕੰਮ ਬਹੁਤ ਵਧੀਆ ਲੱਗਿਆ, ਦੋਨੇ ਸਾਈਡਾਂ ਬਹੁਤ ਵਧੀਆ ਫਿਨਿਸ਼ਿੰਗ ਆਈ ਹੈ। ਅਤੇ ਸਮਾਂ ਤਾਂ ਜ਼ਰੂਰ ਲੱਗਿਆ, ਠੰਡ ਹੈਗੀ ਸੀ ਇਸ ਕਰਕੇ। ਅਤੇ ਤੁਹਾਨੂੰ ਕਿਵੇਂ ਲੱਗਿਆ ਇਹ ਸਟਾਰ, ਕਮੈਂਟ ਜ਼ਰੂਰ ਕਰ।